ਹਾਂਜੀ, ਕਿਵੇਂ ਹੋ? ਉਮੀਦ ਕਰਦਾ ਤੁਸੀਂ ਸਭ ਠੀਕ ਠਾਕ ਹੋਵੋਗੇ। ਅੱਜ ਇੱਕ ਜਾਣਕਾਰੀ ਦੇਣੀ ਸੀ ਤੁਹਾਨੂੰ ਸਭ ਨੂੰ, ਜੋ ਕਿ ਸਾਡੇ ਬਜ਼ੁਰਗਾਂ 'ਚ ਜਾਂ ਆਮ ਨੌਜਵਾਨਾਂ 'ਚ ਵੀ ਸਮੱਸਿਆ ਆ ਜਾਂਦੀ ਹੈ, ਜਿਵੇਂ ਕਿ ਰਿੰਗਣ ਕਹਿ ਦਿੰਦੇ ਆਪਾਂ, ਰਿੰਗਣ ਦਾ ਜਾਂ ਸਰਵਾਈਕਲ ਦਾ। ਉਹ ਅੱਜ ਆਪਾਂ ਇੱਕ ਥੌਲਾ ਪਵਾਉਣ ਆਏ ਸੀ। ਵੀਰ ਹੈਗਾ ਆਪਣਾ ਗੋਬਿੰਦਪੁਰੇ ਤੋਂ ਨਿਰਮਲ। ਗੋਬਿੰਦਪੁਰੇ ਪੰਜਾਬ 'ਚ ਕਾਫੀ ਨੇ, ਪਰ ਜਿਹੜਾ ਗੋਬਿੰਦਪੁਰਾ ਤੁਹਾਨੂੰ ਦੱਸਣ ਲੱਗ ਰਿਹਾ ਬੁਢਲਾਡੇ ਦੇ ਨਜ਼ਦੀਕ ਹੈ, ਬਾਰਾਂ ਕਿਲੋਮੀਟਰ ਹੈ ਬੁਢਲਾਡੇ ਤੋਂ ਗੋਬਿੰਦਪੁਰਾ ਪਿੰਡ ਆ, ਜਿੱਥੇ ਸਰਮਲ ਆਇਆ ਸੀਗਾ। ਤੁਹਾਨੂੰ ਇੱਕ ਫੇਰ ਦੁਬਾਰਾ ਦੱਸਦਾ, ਮਾਨਸਾ ਜ਼ਿਲ੍ਹੇ 'ਚ ਹੈ। ਔਰ ਇਹ ਕਾਹਦੇ ਕਾਹਦੇ ਥੌਲੇ ਪਾਉਂਦਾ, ਮੈਂ ਖੁਦ ਦਸ ਬੰਦਿਆਂ ਦੇ ਥੌਲੇ ਪਵਾ ਕੇ ਲੈ ਕੇ ਗਿਆ ਰਿੰਗਣ ਦਾ, ਉਹ ਬਿਲਕੁਲ ਠੀਕ ਠਾਕ ਨੇ। ਤੁਹਾਨੂੰ ਅੱਗੇ ਮਿਲਾਵਾਂਗੇ ਬਾਈ ਲਵੇ ਤੇ ਬਹੁਤ ਪਰਿਵਾਰ ਨੋਰਮਲ ਪਰਿਵਾਰ ਚੋਂ ਹੈ, ਕੋਈ ਲਾਲਚ ਨਹੀਂ ਕਰਦਾ। ਬਾਕੀ ਕਾਫੀ ਮਰੀਜ਼ ਠੀਕ ਰਹਿੰਦੇ ਆ ਤੇ ਆਪਾਂ ਤੁਹਾਡੇ ਨਾਲ ਗੱਲਬਾਤ ਕਰਾਵਾਂਗੇ। ਆਓ ਆ ਜਾਓ, ਆਪਾਂ ਬਾਈ ਨਾਲ ਗੱਲਬਾਤ ਕਰਦੇ ਹਾਂ ਤੇ ਤੁਹਾਨੂੰ ਸਾਰੀ ਜਾਣਕਾਰੀ ਲੈ ਕੇ ਦਿੰਦੇ ਹਾਂ ਵੀ ਕਾਹਦੇ ਕਾਹਦੇ ਥੌਲੇ ਪਾਉਂਦਾ। ਇੱਕ ਨੋਰਮਲ ਪਰਿਵਾਰ ਚੋਂ ਹੈ, ਕੋਈ ਲਾਲਚ ਨਹੀਂ ਕਰਦਾ। ਤੇ ਬਾਈ ਆ ਸੀ ਜਿਹੜਾ ਥੌਲੇ ਪਾਉਂਦਾ ਹੈਗਾ। ਹਾਂ ਬਾਈ ਨਿਰਮਲ, ਤੇ ਤੁਸੀਂ ਕਾਹਦੇ ਕਾਹਦੇ ਥੌਲੇ ਪਾਉਣੇ ਹੋ? ਸਾਡੇ ਜਿਹੜੇ ਦੇਖਣ ਵਾਲੇ ਆ, ਚਾਹੁਣ ਵਾਲੇ ਆ, ਉਹਨਾਂ ਨੂੰ ਦੱਸ ਦਿਓ।
ਸਰਵਾਈਕਲ ਹੋਵੇ ਜੀ ਕਿਸੇ ਨੂੰ।
ਧਿਆਨ ਨਾਲ ਸੁਣ ਲਓ। ਹਾਂਜੀ।
ਗਠੀਆ ਹੋਵੇ ਜੀ।
ਹਾਂਜੀ।
ਗਠੀਆ ਹੋਵੇ ਜੀ।
ਹਾਂਜੀ ਹਾਂਜੀ।
ਰਿੰਗਣ ਹੋਵੇ ਜੀ।
ਹਾਂਜੀ।
ਸਾਹ ਹੋਵੇ ਜੀ।
ਠੀਕ ਹੈ ਜੀ।
ਬੱਚਿਆਂ ਵਾਲਾ ਹੋਵੇ ਜੀ ਕਿਸੇ ਨੂੰ।
ਠੀਕ ਹੈ ਜੀ।
ਤੇ ਆਪਾਂ ਸਰਵਾਈਕਲ ਦੱਸ ਹੀ ਦਿੱਤਾ ਤੁਹਾਨੂੰ।
ਹਾਂਜੀ।
ਤੇ
ਇੱਕ ਜ਼ਹਿਰਬੇ ਦਾ ਪਾਇਆ ਸੀ ਆਪਣੇ?
ਹਾਂ ਹਾਂ, ਜ਼ਹਿਰ ਵੀ ਦਾ ਪਾਉਣਾ ਜੀ।
ਅੱਛਾ, ਤੇ ਕਦੋਂ ਕਦੋਂ ਥੌਲਾ ਪਾਉਣੇ ਹੋ, ਕਿਵੇਂ ਕਿਵੇਂ ਹੋ ਜਾਂ ਕਿਵੇਂ, ਉਹ ਸਾਰੀ ਗੱਲਬਾਤ ਦੱਸੋ।
ਤੇ ਠੀਕ ਹੈ ਜੀ। ਮੈਂ ਹਫ਼ਤੇ ਬਾਅਦ ਪਾਉਣਾ ਜੀ ਇੱਕ ਥੋਲਾ।
ਅੱਛਾ ਜੀ।
ਆਏ ਹਫ਼ਤੇ ਵਾਰ ਤੇ ਐਤਵਾਰ ਤਿੰਨ ਥੋਲੇ ਪਾਉਣਾ ਜੀ, ਤਿੰਨੇ ਨਾਲ ਹੀ ਠੀਕ ਹੋ ਜਾਂਦਾ ਬੰਦਾ।
ਠੀਕ ਆ। ਠੀਕ ਆ ਬਾਈ।
ਗੱਡੀਆਂ 'ਚ ਵੀ ਪਏ ਮਰੀਜ਼, ਉਹ ਵੀ ਠੀਕ ਕਰੇ ਨੇ ਜੀ ਆਪਾਂ ਨੇ।
ਠੀਕ ਆ ਬਾਈ।
ਸਰਦਾ ਜੀ ਅਗਲੇ ਦੇ ਲੈਣਾ ਦੇਣਾ ਕਿਸੇ ਤੋਂ ਕੁਛ ਨਹੀਂ ਹੈਗਾ।
ਠੀਕ ਆ ਬਾਈ।
ਹਾਂਜੀ।
ਪਰ ਇੱਕ ਮਤਲਬ ਸੇਵਾ ਹੀ ਕਰ ਰਹੇ ਲੋਕ ਸੇਵਾ।
ਲੋਕ ਸੇਵਾ ਕਰਦਾ ਜੀ।
ਹਾਂ, ਲੋਕ ਸੇਵਾ ਕਰਦਾ। ਤੁਸੀਂ ਪਰਿਵਾਰ ਦੇਖ ਸਕਦੇ ਹੋ, ਵਧੀਆ ਨੋਰਮਲ ਪਰਿਵਾਰ 'ਚ ਹੈ ਬਾਈ।
ਹਾਂਜੀ। ਹਾਂਜੀ।
ਤੇ ਗੱਲ ਆ ਆਪਾਂ ਜਿਹੜੀ ਵੀਡੀਓ ਪਾ ਰਹੇ ਹਾਂ ਵੀ ਕਿਸੇ ਦਾ ਫਾਇਦਾ ਹੋ ਜੇ, ਠੀਕ ਹੈ।
ਹਾਂਜੀ ਹਾਂਜੀ।
ਹੁਣ ਇੱਧਰ ਇਹ ਤਾਂ ਮੇਰੀ ਮਾਤਾ ਹੈਗੀ, ਇਹਦਾ ਸ- ਆਪਾਂ ਰਿੰਗਣ ਦਾ ਤੇ ਸਰਵਾਈਕਲ ਦਾ ਪਵਾਇਆ। ਫਰਕ ਹੈ ਮਾਤਾ ਕੁਛ?
ਫਰਕ ਆ ਮੈਨੂੰ ਬਹੁਤ।
ਅ, ਦੂਸਰਾ ਥੌਲਾ ਹੀ ਪਵਾਇਆ, ਫਰਕ ਹੈ। ਆਹ ਭੈਣਾਂ ਹੈਗੀਆਂ, ਤੇ ਕਿਹੜੇ ਪਿੰਡੋਂ ਆਈਆਂ ਭੈਣਾਂ ਤੁਸੀਂ?
ਉੱਥੋਂ ਆਏ ਨੇ ਜੀ ਤੇ ਭੁੱਲਰ ਜੱਪੀ।
ਫੁੱਲਰੀਆਂ।
ਕੁੱਲਰੀਆਂ ਤੋਂ। ਕੁੱਲਰੀਆਂ ਤੋਂ ਕਾਹਦਾ ਥੌਲਾ ਪਾਇਆ ਵੀ ਤੁਸੀਂ?
ਰਿੰਗਣ।
ਫਰਕ ਹੈ ਵੀ ਕੁਛ?
ਹਾਂਜੀ।
ਕਿ ਕਿੰਨਵਾਂ ਥੌਲਾ ਤੁਹਾਡਾ?
ਤੀਜਾ ਜੀ।
ਤੀਜਾ ਥੌਲਾ। ਚਲੋ, ਮੈਂ ਵੀਡੀਓ ਪਾਉਣ ਦਾ ਮਕਸਦ ਇਹ ਹੈ ਵੀ ਕਿਸੇ ਭੈਣ ਭਾਈ ਦਾ ਫਾਇਦਾ ਹੋ ਜੇ। ਐਵੇਂ ਹੀ ਆਪਾਂ ਜ਼ਿਆਦਾ ਡਾਕਟਰੀ ਇਲਾਜ 'ਚ ਵੀ ਬੈਠ ਜਾਂਦੇ ਹਾਂ। ਡਾਕਟਰੀ ਇਲਾਜ ਵੀ ਜ਼ਰੂਰੀ ਆ, ਜਿਹੜੀਆਂ ਚੀਜ਼ਾਂ ਮਤਲਬ ਡਾਕਟਰ ਦੇ ਟਰੀਟਮੈਂਟ 'ਚ ਆਉਂਦੀਆਂ। ਕੁਛ ਚੀਜ਼ਾਂ ਹੁੰਦੀਆਂ ਨੇ ਵੀ ਜਿਹੜੀਆਂ ਅਸੀਂ ਸਾਡੇ ਬਜ਼ੁਰਗ ਪਹਿਲਾਂ ਤੋਂ ਕਰਦੇ ਆ, ਸਾਡੇ ਵੈਦ ਆ ਕਰਦੇ ਆਏ ਆ, ਉਹ ਚੀਜ਼ਾਂ ਬਾਰੇ ਤੁਹਾਨੂੰ ਦੱਸਦੇ ਹਾਂ ਵੀ ਆਪਾਂ ਡਾਕਟਰਾਂ ਦੇ ਪਿੱਛੇ ਲੱਗ ਕੇ ਵੀ ਬਹੁਤ ਪੈਸਾ ਘਰ ਲੁਟਾ ਦਿੰਦੇ ਹਾਂ। ਇੱਕ ਵਾਰ ਇੱਥੇ ਵੀ ਤੁਸੀਂ ਇਹਨਾਂ ਨੂੰ ਬਾਈਆਂ ਨੂੰ ਦਿਖਾ ਕੇ ਆਪਣਾ ਇਲਾਜ ਕਰਾ ਸਕਦੇ ਹੋ। ਧੰਨਵਾਦ ਦੋਸਤੋ।
ਨੰਬਰ ਦੇ ਦਿਓ ਜੀ।
ਹਾਂਜੀ ਬਾਈ।
ਸੌ ਪੰਦਰਾਂ ਜੀ।
ਹਾਂ ਬਾਈ।
ਚੌਦਾਂ ਨੌ ਸੌ ਚੁਰੰਜਾ।
ਦੁਬਾਰੇ ਫੇਰ ਬੋਲਦੇ ਬਾਈ ਨੰਬਰ।
ਸਤਾਨਵੇਂ ਅੱਠ ਸੌ ਪੰਦਰਾਂ ਜੀ।
ਹਾਂ ਬਾਈ।
ਚੌਦਾਂ ਨੌ ਸੌ ਚੁਰੰਜਾ ਜੀ।
ਠੀਕ ਆ ਬਾਈ, ਧੰਨਵਾਦ ਨਿਰਮਲ।
ਹਾਂਜੀ, ਠੀਕ ਹੈ ਜੀ।